ਉਹ ਦੇ ਤਾਂ ਹੀ। ਹਾਂ, ਮਗਰ ਤਵੀਆਂ ਵੀ ਦਿਖਾ ਦੀ। इससे आगे बबुआ ਦੁਨੀਆ ਖਤਮ ਹੈ ਰੇ।
ਆ ਦੂਆ ਹਾਈ।
ਇਹਨੇ ਤਾਂ ਜਿਹੜੇ ਮਰਜ਼ੀ ਲਾਈ ਜਾਓ। ਇਹ ਖੇਤੀ ਨੂੰ ਤਿਆਰ ਕੀਤਾ ਕਿ ਤਵੀਆਂ ਤੁਵੀਆਂ ਨੂੰ?
ਨਹੀਂ, ਸਾਰਾ ਕੰਮ ਲੈਂਦੇ ਇਹ ਤੋਂ ਖੇਤੀ ਦਾ।
ਨਹੀਂ ਨਹੀਂ, ਓਦਾਂ ਕਿ ਇੱਕ ਮੁਕਾਬਲੇ ਲਈ ਤਿਆਰ ਕਰਾਇਆ ਕਿ ਘਰ ਵਾਸਤੇ ਹੀ ਆ?
ਨਹੀਂ, ਉਹਦੇ
ਜਿੰਨਾਂ ਨੂੰ ਲਾਲ ਹੁਣ ਕਰਤਾ ਜਾ ਸਕਦਾ ਇਹ ਖੇਤੀ ਨੂੰ ਚੱਲੂ।
ਇਹ ਹੁਣ ਜਿੱਦਾਂ ਓਵਰ ਆਰਪੀਐਮ ਤੇ ਚਲਾਉਂਦੇ ਨਾ, ਉਦਾਂ ਇਹ ਨਾਰਮਲੀ ਚਲਾਉਂਦੇ ਆ ਦੋ।
ਨਜ਼ਾਰਾ ਆਉਂਦਾ ਕਿ
ਇਹ ਕਹਿੰਦਾ ਹਾਈ ਲਾਉਂਦੇ ਹਿਸਾਬ ਨਾਲ।
ਲਾਲਾ ਲਾਲ ਬੱਟੀ ਲਾਲ ਉਸਤਾਦ ਜੀ ਆਓ ਰੇ। ਲਓ ਜੀ, ਦੂਜੇ ਟਰੈਕਟਰ ਦੀ ਵੀ ਟੈਸਟਿੰਗ ਆਪਾਂ ਕਰਨ ਲੱਗੇ ਆ। ਇਹਦੇ ਮਗਰ ਤਵੀਆਂ ਕਿੰਨੀਆਂ ਜੱਸ ਵੀਰੇ?
ਛੱਬੀ ਆ ਹਾਈਡ੍ਰੋਲਿਕ। ਹਾਂਜੀ
ਛੱਬੀ, ਛੱਤੀ, ਤੀਹ ਤੇ ਛੱਬੀ ਤਵੀਆਂ।
ਹਾਂਜੀ ਹਾਂਜੀ।
ਤੇ ਇਹਦੀ ਵੀਰ ਨੇ ਆਹ ਕਲਾਕਾਰੀ ਕਰੀ ਵੀ ਇਹਦਾ ਪੰਪ ਚੇਂਜ ਆ ਹਨਾ?
ਪੰਪ ਚੇਂਜ ਆ, ਟਰਬੋ ਚਾਰਜ ਆ, ਇੰਟਰਕੂਲਰ।
ਨਹੀਂ, ਪੰਪ ਚੇਂਜ ਕਰਕੇ ਪੰਪ ਦੀ ਮੋਡੀਫਿਕੇਸ਼ਨ ਵੀ ਕੀਤੀ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਬਿੱਟੂ ਭਾਈ ਨੇ ਕੀਤੀ।
ਉਹ ਬਿੱਟੂ ਭਾ, ਪੰਪ ਦਾ ਮਤਲਬ ਬਿੱਟੂ ਭਾ, ਸਿੱਧਾ ਹਿਸਾਬ ਆ ਆਪਣਾ।
ਹਾਂਜੀ ਹਾਂਜੀ, ਸਿੱਧਾ ਹੀ ਹਿਸਾਬ ਹੈ ਜੀ।
ਕੀ ਕਹਿੰਦੇ ਨੇ, ਕੰਪਨੀ ਤੋਂ ਕੀ ਉਹ ਕੀਤਾ ਹੁੰਦਾ ਰਜਿਸਟਰਡ ਇਦਾਂ ਜਿਹਾ ਕੁਛ।
ਹਾਂਜੀ, ਪੀ ਡੀ I okay.
ਹਾਂ, ਪੱਕਾ ਹੀ ਆ। ਤੇ ਇਹਦੇ ਨਾਲ ਹੋਣੇ ਦੀ ਪਾਵਰ ਪਾਵਰ ਪਰ ਜਦੋਂ ਮਗਰ ਛੱਬੀ ਤਵੀਆਂ ਪਾਈ ਫਿਰਦੇ ਹੋ, ਪਾਵਰ ਆਪੇ ਹੀ ਪਤਾ ਲੱਗ ਜਾਣੀ।
ਵੀਡੀਓ 'ਚ ਪਤਾ ਲੱਗ ਜਾਂਦਾ।
ਹਾਂ, ਛੱਬੀ ਤਵੀਆਂ ਉਦਾਂ ਤਾਂ ਨਹੀਂ ਖਿੱਚਦਾ ਇਹ।
ਨਹੀਂ, ਉੱਦਾਂ ਫੇਰ ਮਾੜਾ ਜਿਹਾ ਫੇਰ ਉਹ ਮਿੱਟੀ ਦੇ ਹਿਸਾਬ ਨਾਲ ਹੋ ਜਾਂਦਾ।
ਹੂੰ, ਚੱਲ ਵੀ ਸ਼ੇਰਾ, ਘਰ ਇਹਨੂੰ ਸਟਾਰਟ। ਇਹ ਕਿਤੇ ਦੀ ਆਵਾਜ਼ ਬਾਹਲੀ ਘੈਂਟ ਬਣੀ। ਮਾੜੀ ਰੇਸ ਕਰਿਓ ਵੀਰੇ। ਮੇਰਾ ਭਲਾ ਵੇ, ਉਹ ਲਾਤ ਮਾਰਦਾ ਉਹ ਯਾਰ।
ਇਹਨੇ ਸਲਾਂਸਰ ਲੂਤਾ ਹੈਗਾ।
ਹਾਂ ਯਾਰ, ਹੋਰ ਗੱਲਾਂ ਦੀਆਂ ਗੱਲਾਂ, ਆਵਾਜ਼ ਵਾਲੀ ਘੈਂਟ ਆ।
ਦੂਜਾ ਭਾਈ ਆ ਪਚੱਤਰ ਸੌ ਨਹੀਂ ਕਰਦਾ ਹੁਣ, ਅੱਗੇ ਤਿਹੱਤਰ ਸੌ ਕਰਦਾ ਹੁੰਦਾ ਸੀ, ਉਹ ਵੀ ਹਟ ਗਿਆ ਕਰਨ ਜਦੋਂ ਆਉਂਦਾ ਇਹਨਾਂ ਦਾ ਪੰਪ ਲੱਗਾ ਇਹਨਾਂ ਨੂੰ।
ਹਾਂ, ਆਹ ਤਾਂ ਯਾਰ ਕੁੜੀ ਆ ਦੁੱਖ ਹੀ ਤੋੜਦੇ ਨਹੀਂ
ਦੇਖੋ ਮੈਂ
ਯਾਰ।
ਆਵਾਜ਼ ਉਹਦਾ ਇਦਾਂ ਚਾਹੀਦੀ ਉਹਦੀ ਫੇਰ ਚੱਲਣਾ।
ਹਾਂ,
ਇਹਦੀ ਲਾਟ ਮਾਰਦਾ ਏ।
ਮੈਂ ਤਾਂ ਇੱਥੇ ਦੇਖ ਲਿਆ ਜਦੋਂ ਉਹਨੇ ਸਟਾਰਟ ਕੀਤਾ।
ਇਹ ਸਵੇਰੇ ਪੱਟੀ ਹੋਈ ਲਾਲ ਉਹ ਲਾਟ ਦੇਖਣ
ਮੈਲੀ ਬਾਲੀ ਟਿੱਬਾ ਭਾਜੀ, ਇਹ
ਹਾਂ,
ਲੱਗ ਪਈ ਆ।
ਚਿੱਟਾ ਟਿੱਬਾ।
ਉਹ ਲਾੜ ਤੇ। ਹਾਂ,
ਉਹ ਵੀ ਗਰਮ ਭੱਟੀ ਤੇ ਪੱਟੀ ਉਹ ਵੀ ਲਾ।
ਇੱਦਾਂ ਉੱਧਰ ਨੂੰ ਤੁਰ ਚਲੋ, ਉਹ ਵੱਜੀ ਨਹੀਂ
ਆ ਟੀ ਐਮ ਲਾ, ਤੀਜਾ ਐਮ ਲਾਤਾ।
ਇਹ ਕਿਹੜੇ ਗੇਅਰ ਜਾ ਤੀਜਾ ਮੀਡੀਅਮ। ਇਹਨੂੰ ਮੈਨੂੰ ਲੱਗਦਾ ਯਾਰ ਕੋਈ ਪ੍ਰਭਾਵ ਨਹੀਂ ਇਹਦੀ। ਅੱਗੇ ਲਾਟ ਦਿਨੇ ਇਹਦੇ, ਇਹ ਦਿਨੇ ਗਿੱਟ ਤੋਂ ਵੀ ਜ਼ਿਆਦਾ ਲਾਟ ਆ, ਰਾਤ ਨੂੰ ਆ ਕੁੜੀ ਦਾ ਡੇਢ ਫੁੱਟ ਦੀ ਦੀਦੀ ਨਹੀਂ ਲਾਲ ਹੋ ਜਾਂਦਾ ਨਾ।
ਰਾਤ ਨੂੰ ਸਾਰਾ ਪੈਪ ਲਾਲ ਹੋ ਜਾਂਦਾ।
ਉਹ ਲੱਗੀ ਆ
ਉਹ ਦੇ ਤਾਂ ਇਹ। ਹਾਂ,
ਕੀ ਚਲੋ ਲਾ ਲਓ ਲਾ ਲਓ ਲਾ ਲਓ।
ਉਹ ਪੱਟੀ ਦਿਖਾਈ। ਹੈਲੋ, ਮਗਰ ਤਵੀਆਂ ਵੀ ਦਿਖਾ ਦੀ।
ਥੱਲੇ ਵਾਲੇ ਦਿਖਾਏ।
ਖਤਮ ਹੈ ਦੋਗਾ ਕੰਮ।
ਵਾਹ ਬਈ ਵਾਹ,
इससे आगे बबुआ दुनिया खत्म है रे।
ਆ ਦੂਆ ਹਾਈ।
ਇਹ ਤਾਂ ਜਿਹੜੇ ਮਰਜ਼ੀ ਲਾਈ ਜਾ ਭੈਣ,
ਬਾਕੀ ਚੱਲਦਾ।
ਇਹ ਸਾਰੇ ਖੁੱਚੂ।
ਇਹ ਉਹਨਾਂ ਦੇ ਤਜਰਬਾ ਹੁੰਦਾ ਇਹਦਾ।
ਹਾਂ, ਇਹ ਖੇਤੀ ਨੂੰ ਤਿਆਰ ਕੀਤਾ ਕਿ ਤਵੀਆਂ ਤੁਵੀਆਂ ਨੂੰ?
ਨਹੀਂ, ਸਾਰਾ ਕੰਮ ਲੈਂਦੇ ਇਹ ਤੋਂ ਖੇਤੀ ਦਾ।
ਨਹੀਂ ਨਹੀਂ, ਓਦਾਂ ਕਿ ਇੱਕ ਮੁਕਾਬਲੇ ਲਈ ਤਿਆਰ ਕਰਾਇਆ ਕਿ ਘਰ ਵਾਸਤੇ ਹੀ ਆ?
ਨਹੀਂ, ਉਹਦੇ ਘਰ ਵਾਸਤੇ।
ਉਹ ਵੀਡੀਓ ਨੂੰ ਥੱਲੇ ਦਿਖਾਉਣ ਥੱਲੇ।
ਦੇਖਿਆ ਦੇਖਿਆ ਥੱਲੇ ਵੀ। ਨਹੀਂ, ਇਹਦਾ ਜਿਵੇਂ ਹੁਣ ਇਹ ਭੱਠੀ ਦੀ ਇੰਨੀ ਲਾਲ ਆ। ਰੋਕ ਲਾ ਵੀ, ਰੋਕ ਲਾ। ਉਰੇ ਆ ਮੇਰਾ ਵੀਰ ਜੱਸ ਬਾਈ ਆਏ। ਕੋਈ ਨਹੀਂ, ਉਧਰ ਵੀ ਚਲਾਉਣੇ। ਇਹ ਜਿੰਨਾ ਨੂੰ ਲਾਲ ਹੁਣ ਕਰਤਾ ਜੱਸ ਬਈ, ਇਹ ਖੇਤੀ ਨੂੰ ਚੱਲੂ।
ਇਹ ਹੁਣ ਜਿੱਦਾਂ ਓਵਰ ਆਰਪੀਐਮ ਤੇ ਚਲਾਉਂਦੇ ਨਾ, ਉਦਾਂ ਇਹ ਨਾਰਮਲੀ ਚਲਾਉਂਦੇ ਆ ਦੋ ਹਜ਼ਾਰ ਤੋਂ ਥੱਲੇ। ਉਹ ਹਾਂ, ਦੱਸਿਆ ਹੋਇਆ ਇਹਨਾਂ ਨੂੰ।
ਇਹ ਇਹਨਾਂ ਨੂੰ ਦੱਸਿਆ ਹੋਇਆ ਵੀ ਉਦੋਂ ਇਹ ਭੱਠੀ ਭੱਠੀ ਲਾਲ ਫੇਰ ਨਹੀਂ ਕਰਦਾ,
ਹਾਂਜੀ, ਫੇਰ ਨਹੀਂ ਕਰਦਾ, ਘੱਟ ਕਰਦਾ, ਨਾਰਮਲ ਜੀ ਕਰਦਾ।
ਨਾਰਮਲ ਜੀ ਕਰਦਾ।
ਹਾਂਜੀ।
ਆ ਪੂਰਾ ਪਟਾਕਾ ਤੁਸੀਂ ਪਾਇਆ,
ਇਹ ਚਾਰ ਕੁ ਮਹੀਨੇ ਹੋਏ ਕਰਕੇ ਦਿੱਤੇ ਨੇ ਇਹਨਾਂ ਨੇ ਸਾਰੇ।
ਇਹ ਨਹੀਂ ਚੱਲਣਾ ਤੁਹਾਡਾ ਸਲੈਂਸਰ ਹੈਂ।
ਹਾਂਜੀ, ਚਾਰ ਕੁ ਮਹੀਨੇ ਹੋ ਗਏ ਕਰਕੇ ਦਿੱਤੇ ਨੂੰ।
ਹੂੰ,
ਸਾਰੀਆਂ ਜਿੱਦਾਂ ਬਾਹ ਬਹਾਈਆ ਲੇਜ਼ਰ ਲੂਜ਼ਰ ਦਾ ਕੰਮ ਇੱਥੋਂ ਹੀ ਲੈਂਦੇ।
ਇਹ ਤੋਂ ਹੀ ਲੈਂਦੇ, ਲੈਣਾ ਆਪੇ ਇਹ ਤੋਂ, ਜਦੋਂ ਸਵਾਦ ਇਹ ਤੋਂ ਆਉਂਦਾ ਹੋਣਾ ਚਲਾਉਣ ਦਾ। ਕਿਹੜਾ ਕਿਹੜਾ ਗੇਅਰ ਲਾਇਆ ਸੀ?
ਲੈ ਆਈ ਦੂਜਾ ਮੀਡੀਅਮ ਚੌਥਾ।
ਪਹਿਲਾ ਹੀ, ਤੀਜਾ ਮੀਡੀਅਮ, ਚੌਥਾ ਮੀਡੀਅਮ।
ਕੋਈ ਤੋੜ ਨਹੀਂ ਇਹਦਾ,
ਲਾ ਦਿਓ ਕਿਹੜਾ ਲਵਾਈਏ, ਕਿਹੜਾ ਲਾ ਦਿਓ, ਲਾ ਦਿਓ, ਸਾਈਡ ਤੇ ਲਾ ਦਿਓ।
ਲਾ ਦੇ ਇਹਨੂੰ ਸਾਈਡ ਤੇ। ਇਹਦਾ ਤਾਂ ਵਾਕਈ ਕੋਈ ਹਨਾ ਬਿੱਟੂ ਭਾ।
ਇਹਨੂੰ।
ਹਾਂਜੀ,
ਅੱਜ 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 ਵਾਲੇ ਉਹ ਮੁੰਡੇ ਕਹਿੰਦੇ ਸੀ ਨਾ ਪੰਪ ਢਿੱਲਾ।
ਉਹ ਰਹਿਣ ਦੇ, ਰਹਿਣ ਦੇ, ਲੈ ਲਾ।
ਨਹੀਂ ਨਹੀਂ, ਉਹ ਵੀਰਾਂ ਦੀ ਮੈਂ ਗੱਲ ਚੇਤੇ ਆ ਗਈ, ਕਹਿੰਦੇ ਲਾਟ ਕਢਾਉਣੀ ਆ।
ਹਾਂ ਹਾਂ, ਉਹ ਕਹਿੰਦੇ ਨਿਕਲ, ਹਾਂ ਕਹਿੰਦੇ ਸੀ, ਕਹਿੰਦੇ ਏਦਾਂ ਲਾਟ ਨਿਕਲਣੀ।
ਅੱਜ ਵਾਲੇ ਵੀਰ ਐਂ ਕਢਾਉਂਦਾ ਲਾਟ ਜੱਟ ਬਾਈ।
ਹਾਂ
ਇੰਜਨ 'ਚ ਵੀ ਕੁਝ ਚਾਹੀਦਾ, ਇੰਜਨ ਤੋਂ ਬਿਨਾਂ ਇਕੱਲੇ ਪੰਪ ਨਾਲ ਲਾਟ ਨਹੀਂ ਨਿਕਲਦੀ,
ਹਾਂ ਹਾਂ, ਬਿਲਕੁਲ।
ਹਾਂਜੀ ਹਾਂਜੀ।
ਇੰਜਨ 'ਚ ਵੀ ਜਾਨ ਚਾਹੀਦੀ ਹੈ। ਲਾ ਦੋ ਵੀਰੇ ਇਹਨੂੰ ਸਾਈਡ ਤੇ। ਤੇ ਇਹਦੀ
ਵੱਖਰਾ ਇਸ਼ਕ ਆ, ਵੱਖਰਾ ਇਸ਼ਕ ਤੋਰਨ ਲੱਗਿਆ ਨਾ।
ਇਸ਼ਕ, ਹਾਂ ਇਹ ਤਾਂ ਮੇਰਾ ਇਸ਼ਕ ਹੀ ਹੈਗੇ ਹਾਂ। ਆਪਣੇ ਜੱਸ ਵੀਰੇ, ਇਹਦੇ ਕਲੱਚ ਪਲੇਟ ਦਾ ਵੀ ਕੁਝ ਕਰਨਾ ਪਊ ਕਿ ਨਹੀਂ?
ਆ ਬਾ ਲਾ ਲਓ।
ਹਲੇ ਟਿਕਿਆ ਹੀ ਆ ਕਲੱਚ, ਜਾਂ ਗਾਂਹ ਲੋਡ ਪਈ ਤਾਂ ਕਰਨਾ ਹਲੇ।
ਹਾਲੇ ਕਹਿਣ ਦਾ ਮਤਲਬ ਆਪੇ ਜਦੋਂ ਕੁਝ ਹੋਏਗਾ ਉਦੋਂ ਹੀ ਖੋਲਣਾ, ਉਦਾਂ ਨਹੀਂ।
ਹਾਂ, ਹਲੇ ਖੋਲਿਆ ਨਹੀਂ, ਹਲੇ ਚੱਲਦਾ।
ਹੂੰ ਆਹ ਤਾਂ ਯਾਰ ਰੂਹ ਖੁਸ਼ ਕਰਨ ਵਾਲੀ ਗੱਲ ਆ, ਟਾਇਰ ਵੀ ਰੇਡੀਅਲ ਆ। ਤੇ ਵਾਲੇ ਨਾ ਅੱਜ ਆਪਾਂ ਚਿੱਬ ਕੱਢਦੇ ਨੇ, ਜਿਹਨੂੰ ਕਹਿੰਦੇ ਚਿੱਬ। ਵੈਸੇ ਤਾਂ ਮੁੰਡੇ ਬਹੁਤ ਟਾਈਮ ਦੇ ਲੱਗੇ ਇੱਧਰ ਦੇ। ਤੁਹਾਨੂੰ ਦੱਸੀ ਹੈ ਨਾ ਮੈਂ, ਟੈਸਟਿੰਗ ਵਾਲੀ ਤਾਂ ਨਾ ਅੱਜ ਕੋਈ ਕਮੀ ਰਹਿਣ ਨਹੀਂ ਦੇਣੀ। ਇਹ ਉਹੀ ਟਰੈਕਟਰ ਆ ਜਿਹਦਾ ਪੰਪ ਚੇਂਜ ਆ। ਚਲਾ ਮੇਰਾ ਵੀਰ। ਹੁਣ ਇਹਦੇ ਮਗਰ ਆਪਾਂ ਪਾਏ ਹਲ, ਹੁਣ ਹਲਾਂ ਤੇ ਵੀ ਦੇਖਦੇ ਆ। ਇਹਨੂੰ ਕੀ ਪਰਵਾਹ ਹੈ, ਇਹ ਹਲਾਂ ਨੂੰ ਕੀ ਮਗਰ ਬਣਾਈ ਫਿਰਦਾ, ਜਿਵੇਂ ਜਵਾਕ ਕੁੱਛੜ ਚੱਕਿਆ ਨਾ ਸੱਪ ਬਣਾਈ ਜਾਂਦਾ। ਸਹੀ ਗੱਲ ਹੈ। ਦਿਨ ਚ ਲਾਟ ਨਹੀਂ ਬੰਦ ਹੁੰਦੀ ਤੇ ਰਾਤ ਨੂੰ ਹੀ ਕਰਦਾ ਹੋਣਾ। ਉਹ ਦੂਜੇ ਪਿੰਡ ਸੁਣਦਾ ਹੋਣਾ ਜੋ ਚੱਲਦਾ ਹੋਣਾ ਹਨਾ, ਸੁਣਦਾ ਨਾ।
ਸੁਣਦਾ ਸੁਣਦਾ ਹੁਣ ਸੁਣਦਾ ਜੀ, ਹੁਣ ਪੂਰਾ ਸੁਣਦਾ। ਹੁਣ ਤਾਂ ਕਹਿੰਦਾ ਪੁੱਛਦਾ ਕੋਈ ਭੈਣ ਕੀ ਲੰਘਿਆ ਲੱਗੇ ਸੀ।
ਕੀ ਕੀ ਲੰਘ ਗਿਆ। ਅੱਗੇ ਵੀਰ ਲਈ ਆਉਂਦੇ ਜਦੋਂ ਆਪਾਂ ਟਰੈਕਟਰ, ਉਦੋਂ ਪੂਰਾ।
ਇਹ ਸਾਰੇ ਕਰਦੇ ਆ
ਇਹ ਵੀ ਉਹੀ ਗੱਲ ਆ ਹਲ ਤੋੜਨ ਵਾਲੀ, ਜਿਹੜੀ ਆਪਾਂ ਉਹਦੇ ਨਾਲ ਚੈੱਕ ਕੀਤਾ ਸੀ।
ਇਹਦਾ ਜਿਹੜਾ ਬੰਦਾ ਇੱਥੇ ਖੜਾ ਉਹੀ ਫੀਲ ਫੀਲ ਕਰ ਸਕਦਾ ਵੀ ਇੰਜਣ ਦੀ ਆਵਾਜ਼।
ਹਾਂ ਨਹੀਂ, ਆਵਾਜ਼ ਵਿੱਚ ਵੀ ਆ ਗਈ ਹੋਣੀ ਆ।
ਨਜ਼ਾਰਾ ਆਉਂਦਾ ਕਿ
ਕਹਿੰਦਾ ਆਹੀ ਲੱਖ ਦੇ ਹਿਸਾਬ ਨਾਲ।
ਭੰਬੀਰੀ ਬਣਾਈ ਆਉਣਾ ਭੰਬੀਰੀ। ਆਇਆ ਵੀ ਹੁਣ ਲਾਗੇ।
ਆਇਓ ਆਇਓ ਆਇਓ।
ਲਾ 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 ਲੈ ਬੱਟੀ ਲਾ ਲੈ ਉਸਤਾਦ ਜੀ ਆਓ ਰੇ, ਕਰ ਦੋ ਬੰਦ ਇੱਕ ਰੀ। ਹੁਣ ਇਹ ਵਾਲਾ ਟਰੈਕਟਰ ਜੇ ਕਿਸੇ ਕੋਲੇ ਸਪੈਸ਼ਲ ਐਡੀਸ਼ਨ ਟੂ ਵੀਲ, ਉਹਦੇ ਵੀ ਇਹ ਵਾਲਾ ਪੰਪ ਲੱਗ ਜੂ।
ਹਾਂਜੀ ਹਾਂਜੀ।
ਮੇਰਾ ਵੀ ਨਾ ਉਸ ਹਿਸਾਬ ਨਾਲ ਵੀ ਟਰੈਕਟਰ ਵੀ ਦੇਖ ਜੇ ਵੀਰ ਭਰਾ ਮੈਨੂੰ ਕਹਿੰਦੇ ਨੇ ਟਰੈਕਟਰ ਨਹੀਂ ਵਿਖਾਉਂਦਾ।
ਟੂ ਵੀਲ ਤੇ ਵੀ ਲੱਗ ਜੂਗਾ, ਦੋ ਵਰਕਸ਼ਾਪੇ ਲੱਗਦੇ ਪਏ ਆ ਐਡੀਸ਼ਨ ਦੇ। ਤੇ ਇਹਨਾਂ ਦੀ ਵੀਡੀਓ ਦੇਖ ਕੇ ਮੁੰਡਿਆਂ ਨੇ ਛੱਡਿਆ ਸੀਗਾ, ਕਹਿੰਦੇ ਵੀ ਸੇਮ ਹੀ ਚਾਹੀਦਾ ਆਪਾਂ ਨੂੰ
ਓਕੇ ਓਕੇ, ਸੇਮ ਵੀ ਰੂਟਰ ਪੰਪ ਲਾ ਕੇ in line ਲੱਗਣਾ।
in line. ਹਾਂਜੀ ਹਾਂਜੀ ਹਾਂਜੀ। ਤੇ ਮੈਂ ਟੂ ਵੀਲ ਦੀ ਤੁਹਾਨੂੰ ਇੱਕ ਵੀਡੀਓ ਵੀ ਦਊਂਗਾ, ਤੇ ਉਹ ਵੀ ਇਹਦਾ ਟਰਾਲੀ ਟਰੂਲੀ ਪੱਟਦੇ ਦੀ ਆ, ਤੇ ਉਹਦਾ ਇੱਦਾਂ ਮੈਂ ਵੀਡੀਓ ਘੱਟੇ ਹੀ ਪਾਉਣਾ ਕਰਕੇ ਫਿਰ ਜ਼ਿਆਦਾ ਬਣਾਉਂਦਾ ਨਹੀਂ।
ਠੀਕ ਆ ਵੀਰੇ। ਹਾਂ ਤੁਸੀਂ ਤਾਂ ਪਾਉਂਦੇ ਨਹੀਂ। ਆ ਜਾ ਇੱਧਰ ਵਿਖਾ ਵੀ ਦਈਏ ਵੀਰਾਂ ਨੂੰ। ਇਹਦੀ ਕਲਾਕਾਰੀ ਆ ਸਾਰੀ ਪੰਪ ਦੀ। ਰੂਟਰ ਪੰਪ ਲਾ ਕੇ ਤੇ in line ਪੰਪ ਲਾਇਆ ਵੀਰ ਨੇ। ਤੇ ਜੇ ਕਿਸੇ ਨੇ ਵੀ ਇੱਧਰ ਤੁਸੀਂ ਹਾਲਤ ਵੇਖ ਹੀ ਲਓ, ਇੱਧਰ ਬਣਾਇਆ ਕੀ ਪਿਆ ਤੁਸੀਂ ਵੇਖੋ ਤੁਸੀਂ, ਸੀਟ ਦੇ ਥੱਲੇ ਤੱਕ ਕੰਮ ਨਾ, ਮਗਰਾਟਾਂ ਦੇ ਉੱਤੇ ਕੋਈ ਜਗ੍ਹਾ ਐਸੀ ਛੱਡੀ ਨਹੀਂ ਵੀ ਜਿੱਥੇ ਮਿੱਟੀ ਚੜੀ ਨਹੀਂ ਇਹਦੇ। ਹੈ ਇਹਦੇ ਵੀ ਟੂਟੀ ਪੱਟਣ ਵਾਲਾ ਕੰਮ ਹੋਇਆ ਪਿਆ।
ਹਾਂ, ਉਹਦੇ ਪੱਟਦੀ ਸੀਗੀ ਦੂਜੇ ਨੇ।
ਉਹਦੇ ਪੱਟਤੀ ਸੀ ਆਪਾਂ ਹਨਾ ਉਹਦੇ, ਕਿਉਂਕਿ ਟਾਇਰ ਬਾਹਲਾ ਥੱਲੇ ਸੀ ਧਰਤੀ 'ਚ, ਤੇ ਇਹ ਵੀ ਹੁਣ ਅੱਜ ਥੱਲੇ ਹੀ ਚੱਲਦਾ ਰਿਹਾ।
ਹਾਂਜੀ ਹਾਂਜੀ
ਅਗਲੇ ਟਾਇਰ ਵਿਖਾਈ, ਰਿਮ ਰੁਮ ਸਭ ਕੁਝ ਥੱਲੇ ਸੀ। ਹੁਣ ਤੁਸੀਂ ਇੱਥੋਂ ਆਈਡੀਆ ਆਪੇ ਲਾ ਸਕਦੇ ਹੋ ਮੇਰਾ ਵੀਰ ਵੇਖ ਕੇ ਵੀ ਇਹ ਕੀ ਕਰਦਾ ਹੋਏਗਾ ਤੇ ਕੀ ਗੱਲਬਾਤ ਇਹਦੇ 'ਚ ਹੋਏਗੀ। ਤੇ ਇਹਦੇ ਵਾਸਤੇ ਵੀ ਸੇਮ ਹੀ ਆ ਉਸਤਾਦ ਜੀ, ਵੀ ਉਹੀ ਆ ਜਾਓ ਉਰੇ, ਵੀ ਜੇ ਕਿਸੇ ਨੇ ਕਰਵਾਉਣਾ ਤੇ WhatsApp ਤੇ ਹੀ ਹਨਾ, ਵੀ ਜਿਹਨੇ ਕਰਾਉਣਾ ਉਹੀ ਮੇਰਾ ਵੀਰ WhatsApp ਤੇ ਕੰਟੈਕਟ ਕਰੇ।
ਹਾਂਜੀ। WhatsApp ਤੇ। ਹਾਂਜੀ ਹਾਂਜੀ, ਜਿਹਨੇ ਕਰਾਉਣਾ, ਹਾਂ ਜਿਹਨੇ ਕਰਾਉਣਾ ਉਹੀ ਮੈਸੇਜ ਕਰੇ। ਹਾਂਜੀ ਹਾਂਜੀ
ਤੇ ਵੀ ਫੋਨ ਕੀਤਿਆਂ ਫਿਰ ਉਹ ਵੀਰਾ ਬਿਜ਼ੀ ਹੁੰਦਾ, ਮੈਂ ਪਹਿਲੀ ਵੀਡੀਓ 'ਚ ਵੀ ਗੱਲ ਕਰ ਚੁੱਕਾ, ਇਹਦੇ 'ਚ ਵੀ ਕਰ ਦੇਣਾ ਵੀ ਵੀਰ ਬਿਜ਼ੀ ਹੁੰਦਾ ਤੇ ਫਿਰ ਵੀਰ ਭਰਾ ਐਵੇਂ ਗੁੱਸਾ ਨਾ ਕਰਿਓ ਫੋਨ ਨਹੀਂ ਚੱਕਿਆ ਹਨਾ।
ਹਾਂਜੀ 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 ਹਾਂਜੀ
ਤੇ WhatsApp ਤੇ ਜਿਹੜੇ ਵੀਰ ਨੇ ਗੱਲਬਾਤ ਕਰਨੀ ਹੈ ਮੈਸੇਜ ਤੇ ਤੁਸੀਂ ਰਿਕਾਰਡਿੰਗ ਭੇਜ ਸਕਦੇ ਹੋ, ਲਿਖ ਕੇ ਭੇਜ ਸਕਦੇ ਹੋ। ਵੀਰਾ ਜਦੋਂ ਫ੍ਰੀ ਹੋਊਗਾ ਜਵਾਬ ਦਊਗਾ, ਵੀ ਉਹਦਾ ਰਿਪਲਾਈ ਦਿੱਤਾ ਜਾਊਗਾ।
ਹਾਂਜੀ ਹਾਂਜੀ, ਜਵਾਬ ਦਊਂਗਾ। ਹਾਂਜੀ।
ਤੇ ਇਹ ਇਹ ਜੇ ਕਰਾਉਣਾ ਹੋਵੇ ਕਿੰਨੇ ਦਿਨ ਦੀ ਵੇਟਿੰਗ ਆ?
ਇਹ ਤਾਂ ਜਿੱਦਾਂ ਹਫ਼ਤੇ ਕੁ ਬਾਅਦ, ਜਿੱਦਾਂ ਹੁਣ ਥੋੜ੍ਹਾ ਜਿਹਾ ਚੱਲਦੀ,
ਹਫਤੇ ਬਾਅਦ ਕੰਮ ਦੇ ਕਰਕੇ ਕੱਸ ਕਰਕੇ ਹਫਤੇ ਦੇ ਵਿੱਚ ਦੇ ਦੋਗੇ?
ਹਫ਼ਤੇ ਦੇ ਵਿੱਚ ਵਿੱਚ ਦੇ ਦਈਦਾ, ਜਦੋਂ ਸੱਦੀ ਦਾ ਹਫ਼ਤੇ ਦੇ ਵਿੱਚ ਦੇ ਦਈਦਾ।
ਵੀ ਜਦੋਂ ਤੁਸੀਂ ਉਹਨੂੰ ਵੀਰ ਭਰਾ ਨੂੰ ਬੁਲਾਓਗੇ ਉਹ ਤੋਂ ਬਾਅਦ ਹਫਤੇ 'ਚ।
ਲਓ ਜੀ, ਦੋ ਹੁਣ ਸਾਨੂੰ ਆ ਗਿਆ। ਬਾਕੀ ਟਰੈਕਟਰ ਦੱਸਿਓ ਤੁਸੀਂ ਕਿੱਦਾਂ ਚੱਲਿਆ। ਪੂਰੀ ਅੱਗ ਕੱਢ ਮਹਿਕਮਾ, ਅੱਗ ਹੀ ਕੱਢੀ ਵੀਰਾਂ ਨੇ। ਤੇ ਬਾਕੀ ਤੁਸੀਂ ਸਾਰੇ ਵੀਰ ਸਾਰੇ ਟਰੈਕਟਰ ਦੇਖ ਹੀ ਲਿਆ, ਸੀ ਆਰ ਡੀ ਵੀ ਆਪਾਂ ਚਲਾ ਲਿਆ, ਇਹ ਵੀ ਚਲਾ ਲਿਆ, ਪਰ ਇਹਦੇ ਨਾਲ ਦੀ ਬੜਕ ਯਾਰ ਸੀ ਆਰ ਡੀ ਦੇਣੀ,
ਉਹ ਥੋੜਾ ਜਿਹਾ ਫਰਕ ਪੈਣਾ ਹੀ ਆ।
ਉਹਦੀ ਬੜਕ ਨਹੀਂ ਬਣਨੀ ਹਨਾ।
ਹਾਂਜੀ, ਉਹਦੀ ਬੜਕ ਨਹੀਂ ਬਣਨੀ ਹੈਗੀ।
ਜ਼ੋਰ ਤਾਂ ਤੁਸੀਂ ਵਧਾਤਾ ਉਹਦਾ, ਪਰ ਹੁਣ ਬੜਕ ਵਾਲਾ ਬੜਕ ਵਾਲਾ ਵੀ ਕੁਛ ਕਰੀਏ ਕਿ ਨਹੀਂ ਹੋਣਾ, ਜੋ ਮਰਜ਼ੀ ਕਰ ਲਈਏ
ਹਾਂਜੀ ਹਾਂਜੀ। ਉਹ ਉਹਨੇ ਏਦਾਂ ਹੀ ਰਹਿਣਾ ਇੰਜਣ ਨੇ ਸਾਇਲ ਹਾਂਜੀ ਹਾਂਜੀ, ਸਾਇਲੈਂਟ ਹੀ ਰਹਿਣਾ।
ਉਹਨੇ ਇੱਦਾਂ ਹੀ ਰਹਿਣਾ। ਇਹਦਾ ਜਿਵੇਂ ਸਵਾਦ ਆਉਂਦਾ।
ਇਹਦਾ ਤਾਂ ਪਤਾ ਲੱਗ ਜਾਂਦਾ ਖੜਿਆਂ ਨੂੰ।
ਹੂੰ ਅੱਗੇ ਜਿਵੇਂ ਗੱਲ ਕੀਤੀ, ਤੀਜੇ ਪਿੰਡ ਜਾ ਕੇ ਆਵਾਜ਼ ਸੁਣਦੀ ਇਹਦੀ ਵੀ ਇਹ ਕੋਈ ਕੋਈ ਚੀਜ਼ ਸਟਾਰਟ ਕੀਤੀ।
ਹਾਂਜੀ ਹਾਂਜੀ।
ਲਓ ਜੀ, ਰਾਤ ਹੋ ਗਈ ਤੇ ਵਤਨਾਂ ਨੂੰ ਪਰਤੀਏ ਅਸੀਂ ਵੀ। ਵੀਡੀਓ ਗਈ ਬਾਣਾ ਤੇ ਦੱਸਿਓ ਤੁਸੀਂ ਟਰੈਕਟਰ ਸੱਚ ਜੋ ਵੀ ਤੁਹਾਨੂੰ ਲੱਗਿਆ, ਜੋ ਰਿਵਿਊ ਤੁਹਾਨੂੰ ਲੱਗਿਆ ਉਹ ਦੱਸਣਾ ਵੀ ਤੁਹਾਨੂੰ ਕਿੱਦਾਂ ਲੱਗਿਆ ਟਰੈਕਟਰ। ਜੇ ਚੰਗਾ ਲੱਗਾ ਤਾਂ ਵੀ, ਮਾੜਾ ਤਾਂ ਵੈਸੇ ਮੇਰੇ ਹਿਸਾਬ 'ਚ ਤਾਂ ਨਹੀਂ ਕੋਈ ਵੀਰ ਭਰਾ ਉਹਨੇ ਅੱਧੋ ਉੱਤੇ ਤਾਂ ਯਾਰ।
ਇਹ ਹੁਣ ਹੀ ਇਹ ਇਦਾਂ ਹੁਣ ਆਪਾਂ ਨੂੰ ਇਹਨਾਂ ਨੇ ਚਲਾ ਕੇ ਦਿਖਾਇਆ, ਉਦਾਂ ਇਹ ਨਾਰਮਲੀ ਚਲਾਉਂਦੇ ਆ ਉਹ।
ਹੂੰ ਉਹ ਤਾਂ ਚੱਲ ਇੱਥੇ ਹੁਣ ਆਪਾਂ ਜ਼ੋਰ ਲਵਾਉਣਾ ਸੀ ਨਾ ਵੀ ਜੋ,
ਹਾਂਜੀ ਹਾਂਜੀ ਹਾਂਜੀ। ਉਦੋਂ ਇਹ ਸਾਰਾ ਕੰਮ ਲੈਂਦੇ ਆ ਆਪਣਾ।
ਹਾਂ ਉਦੋਂ ਤਾਂ ਨਾਰਮਲ ਆਦਾ ਜੋ ਖੇਤੀ ਕਰਦੇ ਆ।
ਹਾਂਜੀ ਹਾਂਜੀ
ਇਹ ਤਾਂ ਇੱਕ ਜ਼ੋਰ ਆਪਾਂ ਟੈਸਟ ਕੀਤਾ ਇਹਦਾ ਵੀ ਜ਼ੋਰ ਕੀ ਹਿਸਾਬ ਕਿਤਾਬ ਹੈ।
ਹਾਂਜੀ।
ਤੇ ਕੋਈ ਏਦਾਂ ਲੰਮੇ ਟਾਈਮ ਲਈ ਚਲਾਉਣ ਲਈ ਨਹੀਂ ਹਨਾ, ਵੀ ਜੇ ਆਪਾਂ ਕਹਦੀਏ ਸਾਰੀ ਦਿਹਾੜੀ ਨਹੀਂ ਐ।
ਨਹੀਂ ਇੰਨਾ ਸਾਰੀ ਦਿਹਾੜੀ ਨਹੀਂ ਏਦਾਂ ਚੱਲਣਾ। ਹਾਂਜੀ ਹਾਂਜੀ।
ਹਾਂ, ਉਹ ਤਾਂ ਇੱਕ ਆਪਾਂ ਜ਼ੋਰ ਚਾ ਕੀਤਾ ਵੀ ਜੇ ਕਿਤੇ ਆੜੇ ਸਵੜੇ ਜ਼ੋਰ ਲਾਉਣੇ ਆ ਤੇ ਟਰਾਲੀ ਟਰੂਲੀ ਪੱਟਣੀ ਆ।
ਜ਼ੋਰ ਹਾਂਜੀ। ਹਾਂਜੀ, ਜਦੋਂ ਟਰਾਲੀ ਟਰੂਲੀ ਪੱਟਣੀ ਤਾਂ ਇਹ ਦੱਸੂਗਾ ਵੀ ਮੈਂ ਪੱਟਦਾ।
ਹਾਂ, ਮੈਂ ਪੱਟਦਾ ਡੇਢ ਜਾਂ ਦੋ ਟਰੈਕਟਰਾਂ ਨਾਲ ਕਰੂਗਾ ਜੋ, ਪਰ ਜਦੋਂ ਫਸੇ ਹੀ ਨਾ, ਰੇਡੀਅਲ ਟਾਇਰ ਆ ਨਾ, ਗ੍ਰਿਪ ਆਉਣ ਹੀ ਛੱਡਣਾ।
ਹਾਂਜੀ। ਨਹੀਂ, ਇਹਨਾਂ ਦੇ ਇੱਥੇ ਮਿੱਟੀ ਉਸ ਹਿਸਾਬ ਦੀ ਹੈ ਹਨਾ, ਵੀ ਟਰਾਲੀ ਬਹਿੰਦੀ ਆਉਂਦੀ ਹੈ।
ਹੂੰ ਟਰਾਲੇ ਵੱਡੇ ਆ।
ਹਾਂਜੀ ਹਾਂਜੀ।
ਅਠਾਈ ਤੇ ਕਿੰਨਾ ਕਿਹਾ ਸੀ?
ਅਠਾਈ ਤੇ ਚੌਵੀ।
ਅਠਾਈ ਤੇ ਚੌਵੀ। ਉਹ ਆਪਾਂ ਘਰੇ ਵੀ ਕਿਸੇ ਦਿਨ ਰਿਵਿਊ ਕਰਾਂਗੇ ਦੂਜੇ ਟਰੈਕਟਰਾਂ ਦਾ।
ਠੀਕ।
ਤੇ ਅੱਜ ਹੁਣ ਲੇਟ ਹੋ ਗਏ ਆ, ਦੋ ਸਾਨੂੰ ਆ ਗਿਆ, ਵੱਧ ਘੱਟ ਸ਼ਬਦ ਲਈ ਮਾਫੀ ਆ। ਤੇ ਨੰਬਰ ਬਾਈ ਦਾ ਡਿਸਪਲੇ ਤੇ ਦਿੱਤਾ ਹੀ ਹੋਇਆ।
ਹਾਂਜੀ।
ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।